ਹੜ੍ਹਾਂ 'ਤੇ ਆਧਾਰਿਤ ਇਸ ਮੋਡਿਊਲ ਵਿੱਚ ਤੁਹਾਡਾ ਸਵਾਗਤ ਹੈ। ਇਸ ਮੋਡਿਊਲ ਦੇ ਪੂਰਾ ਹੋਣ 'ਤੇ ਤੁਸੀਂ ਹੜ੍ਹ ਨੂੰ ਪ੍ਰਭਾਵਿਤ ਕਰਨ ਦੇ ਨਾਲ ਤੁਸੀਂ ਵੱਖ-ਵੱਖ ਕਿਸਮਾਂ ਦੇ ਹੜ੍ਹਾਂ ਬਾਰੇ ਜਾਣਕਾਰੀ ਦੇਣ ਦੇ ਯੋਗ ਹੋ ਜਾਵੋਗੇ। ਹੜ੍ਹਾਂ ਦੇ ਕਾਰਨਾਂ ਬਾਰੇ ਜਾਣਕਾਰੀ ਦੇ ਸਕੋਗੇ, ਹੜ੍ਹਾਂ ਦੀ ਸਥਿਤੀ ਵਿੱਚ ਰੱਖੀਆਂ ਜਾਣ ਵਾਲੀਆਂ ਸਾਵਧਾਨੀਆਂ ਦੀ ਪਛਾਣ ਕਰ ਸਕੋਗੇ ਅਤੇ ਵਲੰਟੀਅਰਾਂ ਦੀ ਭੂਮਿਕਾ ਬਾਰੇ ਦੱਸ ਸਕੋਗੇ। ਹੜ੍ਹ ਪਾਣੀ ਦੇ ਓਵਰਫਲੋ ਦੁਆਰਾ ਆਮ ਤੌਰ 'ਤੇ ਸੁੱਕੀ ਜ਼ਮੀਨ ਦਾ ਡੁੱਬਣਾ ਹੈ। ਸਮਤਲ ਜ਼ਮੀਨ ਉੱਤੇ ਵਹਿਣ ਵਾਲੀਆਂ ਬਹੁਤ ਸਾਰੀਆਂ ਨਦੀਆਂ ਚੌੜੇ ਹੜ੍ਹ ਵਾਲੇ ਮੈਦਾਨਾਂ ਵਿੱਚ ਦਾਖਲ ਹੁੰਦੀਆਂ ਹਨ। ਜਦੋਂ ਭਾਰੀ ਬਰਸਾਤ ਜਾਂ ਬਰਫ਼ ਪਿਘਲਣ ਨਾਲ ਨਦੀਆਂ ਦੇ ਪਾਣੀ ਦਾ ਪੱਧਰ ਵੱਧ ਜਾਂਦਾ ਹੈ, ਤਾਂ ਇਹ ਆਪਣੇ ਕੰਢਿਆਂ ਤੋਂ ਉੱਪਰ ਵਹਿਣ ਲੱਗਦੀਆਂ ਹਨ। ਹੇਠਲੇ ਪਾਣੀ ਦੇ ਵੱਡੇ ਖੇਤਰਾਂ ਵਿੱਚ ਇਕੱਠਾ ਹੋਇਆ ਪਾਣੀ ਤੇਜ਼ੀ ਨਾਲ ਨੇੜਲੇ ਹੜ੍ਹ ਮੈਦਾਨਾਂ ਵਿੱਚ ਫੈਲ ਜਾਂਦਾ ਹੈ ਅਤੇ ਆਲੇ ਦੁਆਲੇ ਦੇ ਖੇਤਰ ਡੁੱਬ ਜਾਂਦੇ ਹਨ। ਹੜ੍ਹਾਂ ਦਾ ਪ੍ਰਭਾਵ ਇੱਕ ਛੋਟੇ ਖੇਤਰ ਤੱਕ ਸੀਮਿਤ ਹੋ ਸਕਦਾ ਹੈ ਜਾਂ ਵੱਡੇ ਖੇਤਰਾਂ, ਜਿਵੇਂ ਕਿ ਪੂਰੇ ਟਾਪੂ ਜਾਂ ਨਦੀ ਘਾਟੀ ਵਿੱਚ ਦਿਖਾਈ ਦੇ ਸਕਦਾ ਹੈ। ਜੇਕਰ ਹੜ੍ਹ ਦੇ ਮੈਦਾਨਾਂ ਵਿੱਚ ਮਨੁੱਖੀ ਜਾਂ ਜਾਨਵਰਾਂ ਦੀਆਂ ਬਸਤੀਆਂ ਹਨ, ਤਾਂ ਮੌਸਮ ਦੇ ਕਾਰਨ ਪਾਣੀ ਦੇ ਪੱਧਰ ਵਿੱਚ ਤਬਦੀਲੀ ਉਸ ਖੇਤਰ ਵਿੱਚ ਜਾਇਦਾਦ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਅਤੇ ਜਾਨੀ ਨੁਕਸਾਨ ਦਾ ਕਾਰਨ ਬਣ ਸਕਦੀ ਹੈ। ਭਾਰਤ ਵਿੱਚ ਮਾਨਸੂਨ ਦੇ ਮੌਸਮ ਦੌਰਾਨ ਹੜ੍ਹਾਂ ਕਾਰਨ ਭਾਰੀ ਨੁਕਸਾਨ ਹੁੰਦਾ ਹੈ। ਭਾਰੀ ਮੀਂਹ, ਪਿਘਲਦੀ ਬਰਫ਼, ਗਰਮ ਚੱਕਰਵਾਤ, ਘੱਟ ਹਵਾ ਦਾ ਦਬਾਅ ਅਤੇ ਮਾਨਸੂਨ ਦੀਆਂ ਸਥਿਤੀਆਂ ਸਭ ਹੜ੍ਹਾਂ ਦਾ ਖ਼ਤਰਾ ਪੈਦਾ ਕਰਦੀਆਂ ਹਨ। ਛੱਤੀ ਰਾਜਾਂ ਅਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਵਿੱਚੋਂ ਤੇਈ ਹੜ੍ਹਾਂ ਦੇ ਖ਼ਤਰੇ ਵਿੱਚ ਹਨ ਅਤੇ ਚਾਲੀ ਮਿਲੀਅਨ ਹੈਕਟੇਅਰ ਜ਼ਮੀਨ, ਦੇਸ਼ ਦੇ ਭੂਗੋਲਿਕ ਖੇਤਰ ਦਾ ਲਗਭਗ ਇੱਕ ਬਟੇ ਅੱਠ ਹਿੱਸਾ, ਹੜ੍ਹਾਂ ਦੇ ਖੇਤਰ ਵਿੱਚ ਹੈ। ਹਾਲਾਂਕਿ ਭਾਰਤ ਦੇ ਸਭ ਤੋਂ ਵੱਧ ਪਰੇਸ਼ਾਨ ਰਾਜ ਉੱਤਰ ਪ੍ਰਦੇਸ਼, ਬਿਹਾਰ, ਅਸਾਮ, ਪੱਛਮੀ ਬੰਗਾਲ, ਗੁਜਰਾਤ, ਉੜੀਸਾ, ਆਂਧਰਾ ਪ੍ਰਦੇਸ਼, ਮੱਧ ਪ੍ਰਦੇਸ਼, ਮਹਾਰਾਸ਼ਟਰ ਅਤੇ ਪੰਜਾਬ ਹਨ। ਹੁਣ ਅਸੀਂ ਹੜ੍ਹਾਂ ਦੀਆਂ ਕਿਸਮਾਂ ਬਾਰੇ ਚਰਚਾ ਕਰਾਂਗੇ। ਹੜ੍ਹਾਂ ਦੀਆਂ ਚਾਰ ਕਿਸਮਾਂ ਹਨ: ਨਦੀ ਹੜ੍ਹ, ਅਚਾਨਕ ਹੜ੍ਹ, ਸ਼ਹਿਰੀ ਹੜ੍ਹ ਅਤੇ ਤਟਵਰਤੀ ਹੜ੍ਹ। ਵਧੇਰੇ ਜਾਣਕਾਰੀ ਲਈ ਹਰੇਕ ਕਿਸਮ 'ਤੇ ਕਲਿੱਕ ਕਰੋ। ਤਟਵਰਤੀ ਹੜ੍ਹ ਲਹਿਰਾਂ, ਤੂਫਾਨਾਂ, ਗਰਮ ਦੇਸ਼ਾਂ ਦੇ ਚੱਕਰਵਾਤ ਅਤੇ ਸੁਨਾਮੀ ਕਾਰਨ ਹੁੰਦੇ ਹਨ। ਇਹ ਹੜ੍ਹ ਸਮੁੰਦਰ ਵਿੱਚ ਆਉਂਦਾ ਹੈ ਅਤੇ ਸਮੁੰਦਰ ਦੇ ਕਿਨਾਰੇ ਰਹਿਣ ਵਾਲੇ ਆਮ ਲੋਕਾਂ ਅਤੇ ਸਮੁੰਦਰੀ ਹਿੱਤਾਂ ਨੂੰ ਪ੍ਰਭਾਵਿਤ ਕਰਦਾ ਹੈ। ਮੁੱਖ ਤੌਰ 'ਤੇ ਬਰਸਾਤ ਦੇ ਮੌਸਮ ਦੌਰਾਨ ਵੱਡੇ ਸ਼ਹਿਰਾਂ ਵਿੱਚ ਆਉਣ ਵਾਲੇ ਹੜ੍ਹ ਨਾ ਸਿਰਫ਼ ਸ਼ਹਿਰੀ ਵਾਤਾਵਰਣ ਲਈ ਨੁਕਸਾਨਦੇਹ ਸਾਬਤ ਹੋ ਰਹੇ ਹਨ, ਸਗੋਂ ਮਨੁੱਖੀ ਜੀਵਨ ਅਤੇ ਜਾਇਦਾਦ 'ਤੇ ਵੀ ਗੰਭੀਰ ਪ੍ਰਭਾਵ ਪਾ ਰਹੇ ਹਨ। ਸ਼ਹਿਰੀ ਹੜ੍ਹਾਂ ਕਾਰਨ ਸ਼ਹਿਰ ਵਿੱਚ ਆਮ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ। ਸੜਕਾਂ ਜਾਮ ਹੋ ਜਾਂਦੀਆਂ ਹਨ, ਲੋਕ ਕੰਮ ਜਾਂ ਸਕੂਲ ਨਹੀਂ ਜਾ ਪਾਉਂਦੇ। ਹੜ੍ਹਾਂ ਦੀ ਪ੍ਰਕਿਰਤੀ ਕਾਰਨ ਆਰਥਿਕ ਨੁਕਸਾਨ ਜ਼ਿਆਦਾ ਹੁੰਦਾ ਹੈ, ਪਰ ਮੌਤਾਂ ਦੀ ਗਿਣਤੀ ਬਹੁਤ ਘੱਟ ਹੁੰਦੀ ਹੈ। ਹੜ੍ਹ ਦਾ ਪਾਣੀ ਹੌਲੀ-ਹੌਲੀ ਸ਼ਹਿਰ ਦੀਆਂ ਸੜਕਾਂ 'ਤੇ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ।
ਲਗਾਤਾਰ ਵਰਖਾ, ਤੇਜ਼ੀ ਨਾਲ ਪਿਘਲ ਰਹੀ ਬਰਫ਼, ਮਾਨਸੂਨ ਜਾਂ ਗਰਮ ਖੰਡੀ ਚੱਕਰਵਾਤ ਪਾਣੀ ਦੇ ਵਹਾਅ ਨੂੰ ਵਧਾ ਸਕਦੇ ਹਨ। ਬਰਫ਼ ਜਾਂ ਮਲਬਾ ਡਰੇਨਾਂ ਵਿੱਚ ਫਸਣ ਕਾਰਨ ਜ਼ਮੀਨ ਖਿਸਕਣ ਕਾਰਨ ਸਥਾਨਕ ਖੇਤਰਾਂ ਵਿੱਚ ਹੜ੍ਹ ਆ ਸਕਦੇ ਹਨ ਅਤੇ ਵਿਨਾਸ਼ਕਾਰੀ ਹੋ ਸਕਦੇ ਹਨ। ਵੱਡੀ ਮਾਤਰਾ ਵਿੱਚ ਪਾਣੀ ਦੇ ਅਚਾਨਕ ਤੇਜ਼ ਵਹਾਅ ਅਤੇ ਨਤੀਜੇ ਵਜੋਂ ਹੜ੍ਹ ਵਰਗੀ ਸਥਿਤੀ ਦਾ ਪਹਿਲਾਂ ਤੋਂ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ। ਕੁਦਰਤੀ ਬਰਫ਼ ਪਿਘਲਣ ਜਾਂ ਡੈਮ ਦੇ ਮਲਬੇ ਜਾਂ ਮਨੁੱਖ ਦੁਆਰਾ ਬਣਾਏ ਡੈਮ ਟੁੱਟਣ ਤੋਂ ਬਾਅਦ ਵੀ ਹੜ੍ਹ ਆ ਸਕਦੇ ਹਨ। ਹੜ੍ਹਾਂ ਦੇ ਕਾਰਨ ਹੇਠ ਲਿਖੇ ਹਨ। ਭਾਰੀ ਮੀਂਹ, ਇੱਕ ਡੈਮ ਜਾਂ ਲੇਵੀ ਦਾ ਢਹਿ ਜਾਣਾ, ਚੱਕਰਵਾਤੀ ਮੀਂਹ, ਸੁਨਾਮੀ, ਤੂਫਾਨ ਆਉਣਾ, ਨਦੀਆਂ ਦੇ ਵਹਾਅ ਦੀ ਰੁਕਾਵਟ ਅਤੇ ਗਲੇਸ਼ੀਅਰ ਝੀਲ ਦਾ ਟੁੱਟਣਾ। ਡਰੇਨੇਜ ਪ੍ਰਣਾਲੀਆਂ, ਸ਼ਹਿਰੀ ਹੜ੍ਹਾਂ ਦੇ ਵਾਪਰਨ ਦੇ ਪਿੱਛੇ ਪੁਰਾਣੀਆਂ ਸਥਿਤੀਆਂ, ਬਨਸਪਤੀ ਅਤੇ ਭੂ-ਵਿਗਿਆਨਕ ਕਾਰਕ, ਕੰਟਰੋਲ ਕੋਸ਼ਿਸ਼ਾਂ, ਜ਼ਮੀਨ ਦਾ ਆਕਾਰ ਅਤੇ ਸ਼ਕਲ, ਮੌਸਮੀ ਕਾਰਕਾਂ ਕਾਰਨ ਹਨ। ਹੜ੍ਹਾਂ ਦੇ ਮੁੱਖ ਪ੍ਰਭਾਵਾਂ ਵਿੱਚ ਜਾਨੀ ਨੁਕਸਾਨ, ਇਮਾਰਤਾਂ ਅਤੇ ਹੋਰ ਢਾਂਚੇ ਜਿਵੇਂ ਕਿ ਪੁਲ, ਸੀਵਰ ਸਿਸਟਮ, ਟ੍ਰੈਫਿਕ ਸਿਸਟਮ ਅਤੇ ਨਹਿਰਾਂ ਦਾ ਨੁਕਸਾਨ ਸ਼ਾਮਲ ਹੈ। ਜ਼ਰੂਰੀ ਤੌਰ 'ਤੇ ਗੰਭੀਰ ਨੁਕਸਾਨਾਂ ਵਿੱਚ ਸਿਸਟਮ ਦੀ ਅਸਫਲਤਾ ਕਾਰਨ ਬਿਜਲੀ ਉਤਪਾਦਨ ਅਤੇ ਸੰਚਾਰ ਵਿੱਚ ਰੁਕਾਵਟ ਸ਼ਾਮਲ ਹਨ। ਸੜਕਾਂ ਅਤੇ ਆਵਾਜਾਈ ਦੇ ਬੁਨਿਆਦੀ ਢਾਂਚੇ ਨੂੰ ਨੁਕਸਾਨ ਪ੍ਰਭਾਵਿਤ ਆਬਾਦੀ ਨੂੰ ਐਮਰਜੈਂਸੀ ਸਹਾਇਤਾ, ਇਲਾਜ ਅਤੇ ਭੋਜਨ ਅਤੇ ਪਾਣੀ ਦੀ ਸਪਲਾਈ ਵਰਗੀਆਂ ਸੇਵਾਵਾਂ ਪ੍ਰਦਾਨ ਕਰਨਾ ਮੁਸ਼ਕਲ ਬਣਾਉਂਦਾ ਹੈ। ਖੇਤਾਂ ਵਿੱਚ ਪਾਣੀ ਭਰ ਜਾਣ ਕਾਰਨ ਜ਼ਮੀਨ ਵਾਹੀਯੋਗ ਨਹੀਂ ਰਹਿੰਦੀ ਅਤੇ ਉੱਥੇ ਫਸਲਾਂ ਦੀ ਬਿਜਾਈ ਅਤੇ ਵਾਢੀ ਨਹੀਂ ਕੀਤੀ ਜਾ ਸਕਦੀ। ਹੜ੍ਹਾਂ ਦੇ ਸੈਕੰਡਰੀ ਪ੍ਰਭਾਵਾਂ ਵਿੱਚ ਸ਼ਾਮਲ ਹਨ ਰੋਜ਼ੀ-ਰੋਟੀ ਦੇ ਸਰੋਤਾਂ ਵਿੱਚ ਵਿਘਨ ਪੈਣ ਕਾਰਨ ਆਰਥਿਕ ਸੰਕਟ। ਨੁਕਸਾਨੇ ਗਏ ਢਾਂਚੇ ਅਤੇ ਪ੍ਰਣਾਲੀਆਂ ਨੂੰ ਦੁਬਾਰਾ ਬਣਾਉਣ ਵਿੱਚ ਸਮਾਂ ਲੱਗਦਾ ਹੈ ਅਤੇ ਬਹੁਤ ਸਾਰਾ ਪੈਸਾ ਬਰਬਾਦ ਹੁੰਦਾ ਹੈ। ਘਟੀ ਹੋਈ ਲੌਜਿਸਟਿਕ ਦੇ ਕਾਰਨ ਕੀਮਤਾਂ ਵਿੱਚ ਕਾਫ਼ੀ ਵਾਧਾ ਹੁੰਦਾ ਹੈ ਅਤੇ ਸੈਰ-ਸਪਾਟਾ ਕੁਝ ਸਮੇਂ ਲਈ ਘਟਦਾ ਹੈ। ਇਹ ਗੰਭੀਰ ਹੜ੍ਹਾਂ ਦੇ ਕੁਝ ਆਮ ਮਾੜੇ ਪ੍ਰਭਾਵ ਹਨ। ਆਓ ਹੜ੍ਹ ਸੁਰੱਖਿਆ ਉਪਾਵਾਂ 'ਤੇ ਇੱਕ ਨਜ਼ਰ ਮਾਰੀਏ। ਇਹਨਾਂ ਉਪਾਵਾਂ ਨੂੰ ਅਪਣਾ ਕੇ ਤੁਸੀਂ ਆਪਣੇ ਆਪ ਨੂੰ ਹੜ੍ਹਾਂ ਤੋਂ ਸੁਰੱਖਿਅਤ ਰੱਖ ਸਕਦੇ ਹੋ। ਵਧੇਰੇ ਜਾਣਕਾਰੀ ਲਈ ਹਰ ਹੜ੍ਹ ਦੀ ਘਟਨਾ 'ਤੇ ਕਲਿੱਕ ਕਰੋ। ਨਦੀ ਦੇ ਹੜ੍ਹ ਵਾਲੇ ਮੈਦਾਨ ਵਿੱਚ ਘਰ ਨਾ ਬਣਾਓ। ਕਮਿਊਨਿਟੀ ਸ਼ੈਲਟਰ ਸੈਂਟਰ, ਨਿਕਾਸੀ ਰੂਟ ਅਤੇ ਹੋਰ ਬੁਨਿਆਦੀ ਢਾਂਚਾ ਜਿਵੇਂ ਕਿ ਟਿਊਬਵੈੱਲ ਅਤੇ ਪਖਾਨੇ ਹੜ੍ਹ ਦੇ ਪੱਧਰ ਤੋਂ ਉੱਪਰ ਬਣਾਓ ਤਾਂ ਜੋ ਹੜ੍ਹਾਂ ਦੌਰਾਨ ਉਹਨਾਂ ਦੀ ਵਰਤੋਂ ਕੀਤੀ ਜਾ ਸਕੇ। ਮੀਟਿੰਗਾਂ ਅਤੇ ਸਿਖਲਾਈ ਦੁਆਰਾ ਭਾਈਚਾਰੇ ਵਿੱਚ ਹੜ੍ਹਾਂ ਬਾਰੇ ਜਾਗਰੂਕਤਾ ਪੈਦਾ ਕਰੋ। ਪਿੰਡਾਂ ਦੇ ਆਲੇ-ਦੁਆਲੇ ਸੁਰੱਖਿਆ ਦੀਵਾਰਾਂ ਬਣਾਉਣ ਵਰਗੇ ਹੜ੍ਹ ਰੋਕੂ ਪ੍ਰਬੰਧ ਕਰੋ।
ਪਾਣੀ ਦੇ ਵਧਦੇ ਪੱਧਰ ਬਾਰੇ ਚੇਤਾਵਨੀਆਂ ਜਾਰੀ ਕਰਨ ਲਈ ਭਾਈਚਾਰਕ ਪੱਧਰ 'ਤੇ ਵੀ ਸ਼ੁਰੂਆਤੀ ਚੇਤਾਵਨੀ ਪ੍ਰਣਾਲੀ ਦਾ ਵਿਕਾਸ ਕਰੋ। ਹੜ੍ਹਾਂ ਦੌਰਾਨ ਲੋਕਾਂ ਦੀ ਮਦਦ ਕਰਨ ਵਾਲੀਆਂ ਭਾਈਚਾਰਕ ਟੀਮਾਂ ਬਣਾਓ। ਤੁਹਾਡੇ ਖੇਤਰ ਵਿੱਚ ਹੜ੍ਹ ਆਉਣ ਤੋਂ ਪਹਿਲਾਂ ਆਪਣੇ ਪਰਿਵਾਰ ਨਾਲ ਸੁਰੱਖਿਅਤ ਅਤੇ ਨਜ਼ਦੀਕੀ ਸਹਾਇਤਾ ਕੇਂਦਰ, ਪੱਕੇ ਘਰਾਂ ਵਿੱਚ ਚਲੇ ਜਾਓ। ਜੇਕਰ ਤੁਹਾਡਾ ਇਲਾਕਾ ਹੜ੍ਹ ਪ੍ਰਭਾਵਿਤ ਖੇਤਰ ਹੈ ਤਾਂ ਘਰ ਬਣਾਉਣ ਲਈ ਹੋਰ ਸਮੱਗਰੀ ਦੀ ਵਰਤੋਂ ਕਰੋ ਅਤੇ ਮਿੱਟੀ ਦੀਆਂ ਕੰਧਾਂ ਜਾਂ ਹੋਰ ਸਮਾਨ ਚੀਜ਼ਾਂ ਦੀ ਵਰਤੋਂ ਕਰਨ ਤੋਂ ਬਚੋ। ਕਿਸੇ ਵੀ ਐਮਰਜੈਂਸੀ ਦੀ ਸਥਿਤੀ ਵਿੱਚ handy portable radio, torch, charge ਕੀਤਾ ਮੋਬਾਈਲ ਫੋਨ ਅਤੇ ਵਾਧੂ ਬੈਟਰੀਆਂ ਆਪਣੇ ਨਾਲ ਰੱਖੋ। ਤਾਜ਼ੇ ਪਾਣੀ, ਸੁੱਕਾ ਭੋਜਨ, ਮੋਮਬੱਤੀਆਂ, ਮਾਚਿਸ ਆਦਿ ਦੀ ਲੋੜੀਂਦੀ ਮਾਤਰਾ ਨਾਲ ਰੱਖੋ। ਕੱਪੜੇ ਅਤੇ ਕੀਮਤੀ ਸਮਾਨ ਰੱਖਣ ਲਈ ਵਾਟਰਪਰੂਫ ਜਾਂ ਪੋਲੀਥੀਨ ਬੈਗ ਦੀ ਵਰਤੋਂ ਕਰੋ। ਚੀਜ਼ਾਂ ਨੂੰ ਬੰਨ੍ਹਣ ਲਈ ਮੈਨੂਅਲ ਅਤੇ ਮਜ਼ਬੂਤ ਰੱਸੀ ਨਾਲ ਇੱਕ ਫਸਟ ਏਡ ਕਿੱਟ ਰੱਖੋ। ਹੜ੍ਹਾਂ ਦੇ ਦੌਰਾਨ ਉਬਲਿਆ ਹੋਇਆ ਪਾਣੀ ਪੀਓ, ਆਪਣਾ ਭੋਜਨ ਢੱਕ ਕੇ ਰੱਖੋ, ਜ਼ਿਆਦਾ ਖਾਣ ਤੋਂ ਬਚੋ, ਬੱਚਿਆਂ ਨੂੰ ਖਾਲੀ ਪੇਟ ਨਾ ਰਹਿਣ ਦਿਓ। ਜੇਕਰ ਦਸਤ ਲਗਾਤਾਰ ਰਹਿੰਦੇ ਹਨ ਤਾਂ ਕੁਦਰਤੀ ਚਾਹ, ਚੌਲਾਂ ਦਾ ਪਾਣੀ, ਕੱਚੇ ਨਾਰੀਅਲ ਪਾਣੀ ਦੀ ਵਰਤੋਂ ਕਰੋ। ਆਲੇ ਦੁਆਲੇ ਦੇ ਖੇਤਰ ਨੂੰ ਰੋਗਾਣੂ ਮੁਕਤ ਕਰਨ ਲਈ ਬਲੀਚਿੰਗ ਪਾਊਡਰ ਦੀ ਵਰਤੋਂ ਕਰੋ। ਓ ਆਰ ਐਸ ਅਤੇ ਇਲਾਜ ਲਈ ਆਪਣੇ ਡਾਕਟਰ ਜਾਂ ਪੈਰਾਮੈਡਿਕਸ ਨਾਲ ਸੰਪਰਕ ਕਰੋ। ਲੋੜਵੰਦਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਵਿੱਚ ਅਧਿਕਾਰੀਆਂ, ਵਲੰਟੀਅਰਾਂ ਦੀ ਮਦਦ ਕਰੋ। ਹੜ੍ਹ ਤੋਂ ਬਾਅਦ ਜ਼ਖਮੀਆਂ ਦੀ ਮਦਦ ਕਰੋ। ਆਪਣੀ ਫਸਟ ਏਡ ਕਿੱਟ ਲਿਆਓ। ਜਦੋਂ ਤੱਕ ਅਧਿਕਾਰੀ ਮਦਦ ਲਈ ਕਾਲ ਨਹੀਂ ਕਰਦੇ, ਉਦੋਂ ਤੱਕ ਨਿਸ਼ਚਿਤ ਤਬਾਹੀ ਵਾਲੇ ਖੇਤਰ ਤੋਂ ਦੂਰ ਰਹੋ। ਰੇਡੀਓ ਸੁਣੋ ਅਤੇ ਬਚਾਅ ਅਧਿਕਾਰੀਆਂ ਦੁਆਰਾ ਦਿੱਤੀਆਂ ਹਦਾਇਤਾਂ ਦੀ ਪਾਲਣਾ ਕਰੋ। ਆਪਣੇ ਘਰ ਵਿੱਚ ਦਾਖਲ ਹੋਣ ਤੋਂ ਪਹਿਲਾਂ ਸਾਵਧਾਨ ਰਹੋ। ਕੰਧਾਂ, ਟੁੱਟੀਆਂ ਖਿੜਕੀਆਂ ਅਤੇ ਹੋਰ ਖ਼ਤਰਨਾਕ ਮਲਬੇ ਦੀ ਮਜ਼ਬੂਤੀ ਦੀ ਜਾਂਚ ਕਰੋ। ਜੇਕਰ ਪੀਣ ਵਾਲਾ ਪਾਣੀ ਦੂਸ਼ਿਤ ਹੈ ਤਾਂ ਬੋਤਲਬੰਦ ਪਾਣੀ ਦੀ ਵਰਤੋਂ ਕਰੋ ਜਾਂ ਪ੍ਰਦੂਸ਼ਿਤ ਪਾਣੀ ਨੂੰ ਉਬਾਲੋ। ਪਾਣੀ ਨੂੰ ਘੱਟੋ-ਘੱਟ ਇੱਕ ਮਿੰਟ ਲਈ ਉਬਾਲੋ। ਪੰਜ ਹਜ਼ਾਰ ਫੁੱਟ ਜਾਂ ਇੱਕ ਹਜ਼ਾਰ ਮੀਟਰ ਤੋਂ ਉਚਾਈ ਵਾਲੇ ਖੇਤਰਾਂ ਵਿੱਚ ਪਾਣੀ ਨੂੰ ਤਿੰਨ ਮਿੰਟ ਲਈ ਉਬਾਲੋ। ਜਦੋਂ ਹੜ੍ਹ ਦੇ ਪਾਣੀ ਦਾ ਪੱਧਰ ਜ਼ਮੀਨੀ ਪੱਧਰ ਤੋਂ ਵੱਧ ਜਾਵੇ ਤਾਂ ਰਬੜ ਦੇ ਬੂਟ ਪਹਿਨੋ। ਬਚੇ ਹੋਏ ਚਿੱਕੜ ਅਤੇ ਮਿੱਟੀ ਨੂੰ ਹਟਾਓ ਅਤੇ ਗੰਦੇ ਫਰਨੀਚਰ, ਘਰੇਲੂ ਉਪਕਰਨ, ਕੱਪੜੇ ਅਤੇ ਬਿਸਤਰੇ ਨੂੰ ਸੁੱਟ ਦਿਓ। ਜ਼ਿਆਦਾ ਖਾਣ ਤੋਂ ਬਚੋ। ਆਪਣੇ ਪਰਿਵਾਰ ਦੀ ਸਿਹਤ ਅਤੇ ਸੁਰੱਖਿਆ ਲੋੜਾਂ ਨੂੰ ਧਿਆਨ ਵਿੱਚ ਰੱਖੋ।
ਜੇਕਰ ਤੁਸੀਂ ਹੜ੍ਹ ਦੇ ਪਾਣੀ ਦੇ ਸੰਪਰਕ ਵਿੱਚ ਆਏ ਹੋ, ਤਾਂ ਆਪਣੇ ਹੱਥਾਂ ਨੂੰ ਸਾਬਣ ਅਤੇ ਸਾਫ਼ ਪਾਣੀ ਨਾਲ ਕਈ ਵਾਰ ਧੋਵੋ। ਹੜ੍ਹ ਦੇ ਪਾਣੀ ਦੇ ਸੰਪਰਕ ਵਿੱਚ ਆਏ ਭੋਜਨ ਨੂੰ ਸੁੱਟ ਦਿਓ ਅਤੇ ਖ਼ਬਰਾਂ ਸੁਣੋ ਅਤੇ ਪਤਾ ਕਰੋ ਕਿ ਕਮਿਊਨਿਟੀ ਵਾਟਰ ਸਪਲਾਈ ਦੀ ਵਰਤੋਂ ਕਰਨਾ ਸੁਰੱਖਿਅਤ ਹੈ। ਹੈਲਪਲਾਈਨ ਨੰਬਰ 'ਤੇ ਸਰਕਾਰੀ ਅਧਿਕਾਰੀਆਂ ਤੋਂ ਮਦਦ ਮੰਗੋ। ਇਹ ਨੰਬਰ ਪਰਿਵਾਰ ਵਿੱਚ ਹਰ ਕਿਸੇ ਨੂੰ ਪਤਾ ਹੋਣੇ ਚਾਹੀਦੇ ਹਨ ਅਤੇ ਤੁਹਾਡੇ ਫੋਨ ਵਿੱਚ ਸੇਵ ਕੀਤੇ ਜਾਣੇ ਚਾਹੀਦੇ ਹਨ। ਇੱਥੇ ਕੁਝ ਐਮਰਜੈਂਸੀ ਵਸਤੂਆਂ ਹਨ ਜੋ ਹੜ੍ਹ ਆਉਣ 'ਤੇ ਤੁਹਾਡੇ ਨਾਲ ਹੋਣੀਆਂ ਚਾਹੀਦੀਆਂ ਹਨ। ਇੱਕ ਪੋਰਟੇਬਲ ਰੇਡੀਓ, ਟਾਰਚ, ਵਾਧੂ ਬੈਟਰੀਆਂ, ਤਾਜ਼ੇ ਪਾਣੀ ਦਾ ਸਟਾਕ, ਸੁੱਕਾ ਭੋਜਨ, ਸੁੱਕਾ ਮੇਵਾ, ਮੂੰਗਫਲੀ, ਗੁੜ, ਬਿਸਕੁਟ, ਮਿੱਟੀ ਦਾ ਤੇਲ, ਮੋਮਬੱਤੀਆਂ ਅਤੇ ਮਾਚਿਸ ਆਦਿ।
ਕੱਪੜਿਆਂ ਅਤੇ ਕੀਮਤੀ ਸਮਾਨ ਲਈ ਵਾਟਰਪਰੂਫ ਜਾਂ ਪੋਲੀਥੀਨ ਬੈਗ, ਇੱਕ ਛੱਤਰੀ, ਨਮਕ, ਚੀਨੀ ਅਤੇ ਸੱਪਾਂ ਤੋਂ ਬਚਾਉਣ ਲਈ ਬਾਂਸ ਦੀ ਸੋਟੀ।
ਫਸਟ ਏਡ ਕਿੱਟ, ਮੈਨੂਅਲ ਅਤੇ ਚੀਜ਼ਾਂ ਨੂੰ ਬੰਨ੍ਹਣ ਲਈ ਮਜ਼ਬੂਤ ਰੱਸੀਆਂ। ਹੜ੍ਹ ਹਮੇਸ਼ਾ ਅਚਾਨਕ ਹਾਲਾਤ ਪੈਦਾ ਕਰਦੇ ਹਨ ਅਤੇ ਗੁੰਝਲਦਾਰ ਸਮੱਸਿਆਵਾਂ ਨੂੰ ਜਨਮ ਦਿੰਦੇ ਹਨ। ਸੁਰੱਖਿਅਤ ਢੰਗ ਨਾਲ ਕੱਢਣ ਲਈ ਸ਼ਾਇਦ ਕਿਸ਼ਤੀਆਂ ਆਸਾਨੀ ਨਾਲ ਉਪਲਬਧ ਨਾ ਹੋਣ। ਇਸ ਲਈ ਸਥਾਨਕ ਤੌਰ 'ਤੇ ਉਪਲਬਧ ਸਮੱਗਰੀ ਦੀ ਵਰਤੋਂ ਕਰਕੇ ਕਸਟਮ ਰਾਫਟ ਬਣਾਏ ਜਾਣੇ ਚਾਹੀਦੇ ਹਨ। ਇਸ ਲਈ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਸਾਡੀ ਲੋੜ ਅਨੁਸਾਰ ਰਾਫਟ ਕਿਵੇਂ ਬਣਾਉਣਾ ਹੈ ਅਤੇ ਕਿਵੇਂ ਵਰਤਣਾ ਹੈ। ਵਧੇਰੇ ਜਾਣਕਾਰੀ ਲਈ ਹਰੇਕ ਰਾਫਟ ਹੋਟਸਪੋਟ 'ਤੇ ਕਲਿੱਕ ਕਰੋ। ਇੱਕ ਲੱਕੜ ਦੇ ਮੰਜੇ ਨੂੰ ਤਰਪਾਲ ਵਿੱਚ ਲਪੇਟਿਆ ਜਾਂਦਾ ਹੈ ਅਤੇ ਕੱਸ ਕੇ ਬੰਨ੍ਹਿਆ ਜਾਂਦਾ ਹੈ। ਇਸ ਵਿੱਚ ਦੋ ਲੋਕ ਬੈਠ ਸਕਦੇ ਹਨ। ਬਾਂਸ ਦੇ ਡੰਡਿਆਂ ਨੂੰ ਇੱਕ ਦੂਜੇ ਨਾਲ ਬੰਨ੍ਹ ਕੇ ਬਾਂਸ ਦਾ ਬੇੜਾ ਤਿਆਰ ਕੀਤਾ ਜਾ ਸਕਦਾ ਹੈ। ਬੈਰਲ ਰਾਫਟ ਵਿੱਚ ਇੱਕ ਜਾਂ ਦੋ ਬੈਰਲ ਇਕੱਠੇ ਹੋ ਕੇ ਬਾਂਸ ਦਾ ਇੱਕ ਬੇੜਾ ਬਣਾਉਂਦੇ ਹਨ। ਕੇਲੇ ਦੇ ਦਰੱਖਤਾਂ ਤੋਂ ਬਣੇ ਰਾਫਟ ਪੂਰੇ ਉੱਗੇ ਹੋਏ ਕੇਲੇ ਦੇ ਦਰੱਖਤਾਂ ਦੀ ਵਰਤੋਂ ਕਰਦੇ ਹਨ। ਇਸ ਵਿੱਚ ਕੇਲੇ ਦੇ ਦਰੱਖਤ ਨੂੰ ਢੁਕਵੇਂ ਆਕਾਰ ਦੇ ਟੁਕੜਿਆਂ ਵਿੱਚ ਕੱਟ ਕੇ ਅਤੇ ਬਾਂਸ ਦੀ ਮਦਦ ਨਾਲ ਇੱਕ ਦੂਜੇ ਨਾਲ ਜੋੜ ਕੇ ਰਾਫਟ ਬਣਾਏ ਜਾਂਦੇ ਹਨ। ਇਹ ਵਾਹਨ ਦੀ ਏਅਰ ਟਾਈਟ ਟਿਊਬ ਤੋਂ ਬਣਾਇਆ ਗਿਆ ਹੈ। ਇਸ ਦੀ ਮਦਦ ਨਾਲ ਵਿਅਕਤੀ ਤੈਰ ਵੀ ਸਕਦਾ ਹੈ। ਇਹ ਸੀਲਬੰਦ ਕੈਪਸ ਦੇ ਨਾਲ ਖਾਲੀ ਇੱਕ ਲੀਟਰ ਪਾਣੀ ਦੀਆਂ ਬੋਤਲਾਂ ਤੋਂ ਬਣਾਇਆ ਗਿਆ ਹੈ। ਲਾਈਫ ਜੈਕਟ ਬਣਾਉਣ ਲਈ
ਦਸ ਤੋਂ ਬਾਰਾਂ ਬੋਤਲਾਂ ਨੂੰ ਇਕੱਠੇ ਬੰਨ੍ਹ ਕੇ ਇੱਕ ਲਾਈਫ ਜੈਕਟ ਬਣਾਈ ਜਾ ਸਕਦੀ ਹੈ।
ਥਰਮੋਕੋਲ ਲਾਈਫ ਜੈਕਟ ਥਰਮੋਕੋਲ ਅਤੇ ਕੱਪੜੇ ਨਾਲ ਬਣੀ ਇਹ ਜੈਕਟ ਹੜ੍ਹਾਂ ਦੌਰਾਨ ਕਿਸੇ ਵਿਅਕਤੀ ਨੂੰ ਤੈਰਨ ਵਿੱਚ ਮਦਦ ਕਰ ਸਕਦੀ ਹੈ। ਲੋਕਾਂ ਨੂੰ ਬਚਾਉਣ ਲਈ ਕੁਝ ਆਸਾਨ ਤਕਨੀਕਾਂ ਜਾਂ ਤਰੀਕੇ ਹਨ ਜਿਨ੍ਹਾਂ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਇਹਨਾਂ ਤਰੀਕਿਆਂ ਨੂੰ ਸੁੱਕੀ ਬਚਾਅ ਵਿਧੀ ਅਤੇ ਗਿੱਲੀ ਬਚਾਅ ਵਿਧੀ ਵਿੱਚ ਵੰਡਿਆ ਗਿਆ ਹੈ। ਖੁਸ਼ਕ ਬਚਾਅ ਦੇ ਤਰੀਕੇ ਹਨ ਪਹੁੰਚ ਵਿਧੀ, ਸੁੱਟ ਵਿਧੀ ਅਤੇ ਵੈਡ ਵਿਧੀ। ਪੁਆਇੰਟਰ ਨੂੰ ਖਿੱਚ ਕੇ ਹਰ ਉਸ ਤਰੀਕੇ ਬਾਰੇ ਜਾਣੋ ਜਿਸ ਨਾਲ ਤੁਸੀਂ ਜਾਨਾਂ ਬਚਾ ਸਕਦੇ ਹੋ। ਬਚਾਅ ਕਰਨ ਵਾਲੇ ਲਈ ਇਹ ਸਭ ਤੋਂ ਪ੍ਰਭਾਵਸ਼ਾਲੀ ਅਤੇ ਸੁਰੱਖਿਅਤ ਤਰੀਕਾ ਹੈ। ਇਸ ਵਿਧੀ ਨੂੰ ਕਿਸੇ ਵੀ ਐਮਰਜੈਂਸੀ ਸਥਿਤੀ ਵਿੱਚ ਪਹਿਲਾਂ ਵਰਤਿਆ ਜਾਣਾ ਚਾਹੀਦਾ ਹੈ। ਜ਼ਮੀਨ 'ਤੇ ਆਪਣੀ ਛਾਤੀ 'ਤੇ ਲੇਟ ਜਾਓ ਤਾਂ ਜੋ ਤੁਸੀਂ ਆਪਣੇ ਆਪ ਨੂੰ ਸੰਤੁਲਿਤ ਕਰ ਸਕੋ ਅਤੇ ਡੁੱਬ ਰਹੇ ਵਿਅਕਤੀ ਦੇ ਨੇੜੇ ਜਾਣ ਦੀ ਕੋਸ਼ਿਸ਼ ਕਰੋ। ਤੁਸੀਂ ਆਪਣੀ ਪਹੁੰਚ ਨੂੰ ਵਧਾਉਣ ਲਈ ਰੱਸੀ ਜਾਂ ਸੋਟੀ ਦੀ ਵਰਤੋਂ ਕਰ ਸਕਦੇ ਹੋ। ਇਸ ਵਿਧੀ ਵਿੱਚ ਤੁਸੀਂ ਡੁੱਬ ਰਹੇ ਵਿਅਕਤੀ ਨੂੰ ਬਚਾਉਣ ਲਈ ਪਾਣੀ ਵਿੱਚ ਤੈਰਦੀਆਂ ਚੀਜ਼ਾਂ ਜਿਵੇਂ ਕਿ ਟਿਊਬਾਂ ਆਦਿ ਦੀ ਵਰਤੋਂ ਕਰ ਸਕਦੇ ਹੋ। ਡੁੱਬ ਰਹੇ ਵਿਅਕਤੀ ਨੂੰ ਬਚਾਉਣ ਲਈ ਉਸ ਵੱਲ ਰੈਸਕਿਊ ਬੈਲਟ ਸੁੱਟੀ ਜਾਂਦੀ ਹੈ। ਵੈਡ ਵਾਟਰ ਵੈਡਿੰਗ ਇਸ ਵਿਧੀ ਵਿੱਚ ਬਚਾਅ ਕਰਨ ਵਾਲਾ ਵਿਅਕਤੀ ਦੁਖੀ ਵਿਅਕਤੀ ਕੋਲ ਪਹੁੰਚਦਾ ਹੈ ਅਤੇ ਉਸ ਨੂੰ ਬਾਹਰ ਕੱਢਣ ਜਾਂ ਉਸ ਵੱਲ ਟਿਊਬ ਵਰਗੀ ਕੋਈ ਚੀਜ਼ ਸੁੱਟਣ ਦੀ ਕੋਸ਼ਿਸ਼ ਕਰਦਾ ਹੈ। ਹਾਲਾਂਕਿ, ਇਸ ਵਿਧੀ ਦੀ ਵਰਤੋਂ ਕਰਕੇ ਬਚਾਅ ਕਰਨ ਤੋਂ ਪਹਿਲਾਂ ਪਾਣੀ ਦੀ ਗਤੀ ਨੂੰ ਮਾਪਿਆ ਜਾਣਾ ਚਾਹੀਦਾ ਹੈ, ਨਹੀਂ ਤਾਂ ਬਚਾਅ ਕਰਨ ਵਾਲਾ ਵੀ ਵਹਿ ਸਕਦਾ ਹੈ। ਆਪਣੇ ਆਪ ਨੂੰ ਪਾਣੀ ਦੇ ਤੇਜ਼ ਵਹਾਅ ਤੋਂ ਬਚਾਉਣ ਲਈ ਕਿਸੇ ਚੀਜ਼ ਜਾਂ ਕਿਸੇ ਨੂੰ ਫੜੋ।
ਗਿੱਲੀ ਬਚਾਅ ਵਿਧੀ ਵਿੱਚ ਵਿਕਟਿਮ ਨਾਲ ਸੰਪਰਕ ਕਰਕੇ ਖਿੱਚਣਾ, ਵਿਕਟਿਮ ਨੂੰ ਗੁੱਟ ਤੋਂ ਫੜ ਕੇ ਖਿੱਚਣਾ, ਵਿਕਟਿਮ ਨੂੰ ਕਿਸੇ ਚੀਜ਼ ਦੀ ਮਦਦ ਨਾਲ ਖਿੱਚਣਾ, ਵਿਕਟਿਮ ਨੂੰ ਕੱਛਾਂ ਤੋਂ ਖਿੱਚਣਾ, ਵਿਕਟਿਮ ਦੇ ਸਿਰ ਨੂੰ ਫੜ ਕੇ ਖਿੱਚਣਾ, ਵਿਕਟਿਮ ਨੂੰ ਠੋਡੀ ਅਤੇ ਗਰਦਨ ਤੋਂ ਫੜ ਕੇ ਖਿੱਚਣਾ। ਵਧੇਰੇ ਜਾਣਕਾਰੀ ਲਈ ਹਰੇਕ ਫੋਟੋ 'ਤੇ ਕਲਿੱਕ ਕਰੋ। ਹਮੇਸ਼ਾ ਯਾਦ ਰੱਖੋ ਕਿ ਡੁੱਬਣ ਵਾਲਾ ਵਿਅਕਤੀ ਬਚਾਅ ਕਰਨ ਵਾਲੇ ਨੂੰ ਪਾਣੀ ਵਿੱਚ ਖਿੱਚ ਸਕਦਾ ਹੈ ਅਤੇ ਇਸ ਨਾਲ ਉਹ ਦੋਵੇਂ ਡੁੱਬ ਸਕਦੇ ਹਨ। ਇਸ ਲਈ ਉਹਨਾਂ ਨੂੰ ਉਦੋਂ ਤੱਕ ਨਾ ਅਜ਼ਮਾਓ ਜਦੋਂ ਤੱਕ ਤੁਸੀਂ ਇਹਨਾਂ ਤਰੀਕਿਆਂ ਨਾਲ ਬਚਤ ਕਰਨ ਲਈ ਸਿਖਲਾਈ ਪ੍ਰਾਪਤ ਨਹੀਂ ਕਰ ਲੈਂਦੇ।
ਆਓ ਜਾਣਦੇ ਹਾਂ ਵਲੰਟੀਅਰਾਂ ਦੀ ਭੂਮਿਕਾ ਬਾਰੇ। ਵਲੰਟੀਅਰ ਕਿਸੇ ਏਜੰਸੀ ਲਈ ਕਮਿਊਨਿਟੀ ਦੇ ਸੰਪਰਕ ਦੇ ਬਿੰਦੂ ਵਜੋਂ ਕੰਮ ਕਰ ਸਕਦੇ ਹਨ। ਵਲੰਟੀਅਰ ਸਰਕਾਰੀ ਸਲਾਹਾਂ ਅਤੇ ਚੇਤਾਵਨੀਆਂ ਦਾ ਪ੍ਰਸਾਰ ਕਰਨ ਲਈ ਸੰਦੇਸ਼ਵਾਹਕ ਵਜੋਂ ਕੰਮ ਕਰ ਸਕਦੇ ਹਨ। ਵਲੰਟੀਅਰ ਪ੍ਰਭਾਵਿਤ ਖੇਤਰਾਂ ਤੋਂ ਲੋਕਾਂ ਨੂੰ ਬਚਾਉਣ ਵਿੱਚ ਮਦਦ ਕਰ ਸਕਦੇ ਹਨ। ਵਲੰਟੀਅਰ ਰਾਹਤ ਕੈਂਪਾਂ ਵਿੱਚ ਕਈ ਤਰ੍ਹਾਂ ਦੀਆਂ ਸੇਵਾਵਾਂ ਪ੍ਰਦਾਨ ਕਰ ਸਕਦੇ ਹਨ। ਵਲੰਟੀਅਰ ਜਨਤਕ ਉਪਯੋਗੀ ਸੇਵਾਵਾਂ ਨੂੰ ਬਹਾਲ ਕਰਨ ਵਿੱਚ ਸਰਕਾਰੀ ਏਜੰਸੀਆਂ ਦੀ ਮਦਦ ਕਰ ਸਕਦੇ ਹਨ। ਸਰਕਾਰ ਲੋਕਾਂ ਨੂੰ ਸਾਰੀਆਂ ਆਮ ਸੇਵਾਵਾਂ ਪ੍ਰਦਾਨ ਕਰਨ ਲਈ ਵਲੰਟੀਅਰਾਂ ਦੀ ਮਦਦ ਲੈ ਸਕਦੀ ਹੈ। ਹੁਣ ਤੁਸੀਂ ਸਿਖਲਾਈ ਪ੍ਰਾਪਤ ਹੋ। ਇਸ ਤਰ੍ਹਾਂ ਤੁਸੀਂ ਲੋੜ ਪੈਣ 'ਤੇ ਆਪਣੇ ਆਪ ਨੂੰ ਵਲੰਟੀਅਰ ਕਰਨ ਲਈ ਤਿਆਰ ਕਰ ਸਕਦੇ ਹੋ। ਆਪਣੇ ਆਪ ਨੂੰ ਸਥਾਨਕ ਪ੍ਰਸ਼ਾਸਨ ਨਾਲ ਇੱਕ ਵਲੰਟੀਅਰ ਵਜੋਂ ਰਜਿਸਟਰਡ ਕਰੋ। ਹੜ੍ਹ ਆਉਣ ਦੀ ਸੰਭਾਵਨਾ ਤੋਂ ਸੁਚੇਤ ਰਹੋ, ਭਾਵੇਂ ਨਿਊਜ਼ ਚੈਨਲਾਂ ਜਾਂ ਸੋਸ਼ਲ ਮੀਡੀਆ ਰਾਹੀਂ। ਲੋਕਾਂ ਨੂੰ ਇਸ ਬਾਰੇ ਜਾਗਰੂਕ ਕਰਨ ਵਿੱਚ ਮਦਦ ਕਰੋ। ਜਦੋਂ ਹੜ੍ਹ ਆਉਂਦੇ ਹਨ ਤਾਂ ਉਹ ਆਪਣੀ ਰੱਖਿਆ ਕਿਵੇਂ ਕਰ ਸਕਦੇ ਹਨ। ਲੋਕਾਂ ਦੀ ਮਦਦ ਅਤੇ ਬਚਾਅ ਲਈ ਇੱਕ ਰੱਸੀ ਜਾਂ ਇੱਕ ਜ਼ਰੂਰਤ ਅਨੁਸਾਰ ਬਣਾਈ ਗਈ ਫਲੋਟਿੰਗ ਡਿਵਾਈਸ ਰੱਖੋ। ਲੋੜ ਪੈਣ 'ਤੇ ਰਾਹਤ ਸਮੱਗਰੀ ਦੀ ਵੰਡ ਵਿੱਚ ਮਦਦ ਕਰੋ। ਇਸ ਮੋਡਿਊਲ ਵਿੱਚ ਅਸੀਂ ਇਹਨਾਂ ਨੁਕਤਿਆਂ ਬਾਰੇ ਚਰਚਾ ਕੀਤੀ ਹੈ। ਹੜ੍ਹ ਇੱਕ ਕੁਦਰਤੀ ਆਫਤ ਹੈ ਜਿਸ ਵਿੱਚ ਪਾਣੀ ਆਮ ਤੌਰ 'ਤੇ ਸੁੱਕੀ ਜ਼ਮੀਨ ਉੱਤੇ ਵਹਿ ਜਾਂਦਾ ਹੈ। ਹੜ੍ਹਾਂ ਦੇ ਕਈ ਕਾਰਨ ਹੋ ਸਕਦੇ ਹਨ, ਜਿਵੇਂ ਕਿ ਭਾਰੀ ਮੀਂਹ, ਨਦੀ ਦਾ ਓਵਰਫਲੋ, ਤੂਫਾਨ ਜਾਂ ਬੰਨ੍ਹ ਟੁੱਟਣਾ ਆਦਿ। ਹੜ੍ਹ ਦੇ ਖਤਰੇ ਦਾ ਮਤਲਬ ਹੈ ਕਿਸੇ ਖਾਸ ਖੇਤਰ ਵਿੱਚ ਹੜ੍ਹ ਆਉਣ ਦੀ ਸੰਭਾਵਨਾ ਅਤੇ ਇਸ ਦੇ ਨਤੀਜੇ। ਨਤੀਜਿਆਂ ਤੋਂ। ਹੜ੍ਹ ਦੌਰਾਨ ਸੁਰੱਖਿਅਤ ਰਹਿਣ ਲਈ ਹੜ੍ਹ ਸੁਰੱਖਿਆ ਸੁਝਾਵਾਂ ਦੀ ਪਾਲਣਾ ਕਰਨਾ ਮਹੱਤਵਪੂਰਨ ਹੈ, ਜਿਸ ਵਿੱਚ ਮੌਸਮ ਦੀਆਂ ਚੇਤਾਵਨੀਆਂ ਦੀ ਨਿਗਰਾਨੀ ਕਰਨਾ, ਲੋੜ ਪੈਣ 'ਤੇ ਖੇਤਰ ਨੂੰ ਖਾਲੀ ਕਰਨਾ, ਹੜ੍ਹ ਵਾਲੇ ਖੇਤਰਾਂ ਤੋਂ ਬਚਣਾ ਅਤੇ ਐਮਰਜੈਂਸੀ ਸਪਲਾਈ ਤਿਆਰ ਰੱਖਣਾ ਸ਼ਾਮਲ ਹੈ। ਹੜ੍ਹਾਂ ਦੌਰਾਨ ਐਮਰਜੈਂਸੀ ਸਥਿਤੀਆਂ ਵਿੱਚ ਜੀਵਨ ਬਚਾਉਣ ਦੀਆਂ ਤਕਨੀਕਾਂ ਜਿਵੇਂ ਕਿ ਸੀ ਪੀ ਆਰ ਅਤੇ ਸਹੀ ਬਚਾਅ ਪ੍ਰਕਿਰਿਆਵਾਂ ਨੂੰ ਜਾਣਨਾ ਮਹੱਤਵਪੂਰਨ ਹੁੰਦਾ ਹੈ। ਹੁਣ ਇਸ ਵਿਸ਼ੇ ਬਾਰੇ ਤੁਹਾਡੀ ਸਮਝ ਨੂੰ ਪਰਖਣ ਦਾ ਸਮਾਂ ਆ ਗਿਆ ਹੈ। ਵਧਾਈਆਂ।